ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਜੀ ਆਪਣਾ।
ਨਾਮ ਗੁਰਚਰਨ ਸਿੰਘ ਹੈ ਜੀ, ਪਿੰਡ ਸੈਦੋ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ ਪਏਗਾ। ਠੀਕ ਹੈ, ਤਹਿਸੀਲ ਨਿਹਾਲ ਸਿੰਘ ਵਾਲਾ, ਪਿੰਡ ਸੈਦੋ ਕੇ। ਤੇ ਨੰਬਰ ਬੋਲਿਓ ਜੀ ਆਪਣਾ।
94 799 12648।
94799 12648।
12648।
ਜਿਹੜੀ ਆਪਾਂ ਇਹ HF ਵੈੜ ਦੇਖਦੇ ਪਏ ਜੀ, ਕਿਹੜਾ ਸੂਆ ਸੂੰਦੀ ਆ?
ਦੂਜਾ ਸੂਆ ਜੀ।
ਦੂਜਾ ਸੂਆ, ਘਰ ਦੀ ਵੈੜ ਆਪਣੀ ਆ।
ਘਰ ਦੀ ਹੈ।
ਬਾਹਰ ਆਪਾਂ ਦੇਖਿਆ ਕਾਫੀ ਨਗ ਆਪਣੇ ਹੋਰ ਰੱਖੇ ਹੋਏ ਹਨਾ।
ਹਾਂਜੀ ਹਾਂਜੀ, ਹੈਗੇ ਸਾਨੂੰ।
ਠੀਕ ਹੈ, ਕਿੰਨਾ ਕੁ ਦੁੱਧ ਚੋਇਆ ਪਹਿਲੇ ਸੂਏ ਆਪਾਂ ਇਹਦਾ?
32 ਲੀਟਰ ਚੋਇਆ ਜੀ।
32 ਲੀਟਰ ਦੁੱਧ ਚੋਇਆ।
ਹਾਂਜੀ ਹਾਂ ਜੀ, ਪਹਿਲੇ।
ਟੀਕਾ ਵਗੈਰਾ ਪਤਾ ਕਿਹੜਾ ਲੱਗਿਆ ਵਾ?
ਨਹੀਂ ਜੀ, ਟੀਕਾ ਨਹੀਂ, ਮੈਂ ਆਮ ਜਿਹਾ ਟੀਕਾ ਹੀ ਭਰਾਇਆ ਮੈਂ ਜਮਾਂ।
ਮੰਨ ਲਓ ਕਹਿੰਦੇ ਜਿਵੇਂ ਨਾਰਮਲ ਚੰਗਾ ਜਿਹਾ ਭਰਦੇ ਬਸ।
ਹਾਂ, ਚੰਗਾ ਭਰਦਾ ਹੁੰਦਾ ਇਹਦੇ ਕੋਲ।
ਦਿਨ ਕਿਆ ਕੁ ਲੈਂਦੇ ਆ ਸੂਣ ਚ ਜੀ?
ਇਹਦੇ ਹਫ਼ਤਾ ਰਹਿ ਗਿਆ ਜੀ, 8 ਦਿਨ ਰਹਿ ਗਏ ਬਸ।
ਇੱਕ ਹਫ਼ਤਾ ਸੂਣ ਚ ਬਾਕੀ ਪਿਆ। ਪਹਿਲੇ ਸੂਏ 32 ਕਿਲੋ ਚੋਇਆ ਪਿਆ ਇਹਦਾ।
ਹਾਂਜੀ, ਪਹਿਲੇ ਸੂਏ।
ਇੱਕ ਹਫ਼ਤਾ ਸੂਣ ਚ ਲੈ ਜੂ। ਅੰਦਾਜ਼ਾ ਲਾਈਆ ਪਿਆ ਇਸ ਵਾਰ ਕਿੰਨਾ ਦੁੱਧ ਪਾ ਸਕਦੀ ਹੈ?
ਇਹਦੀ 40 ਲੀਟਰ ਚਾਹੀਦਾ ਯਾਰ।
40 ਲੀਟਰ। ਤੇ ਮੁੱਲ ਇਹਦਾ ਕੀ ਰੱਖਿਆ ਜੀ?
ਮੁੱਲ ਤਾਂ ਫੋਨ ਤੇ ਹੀ ਕਰਾਂਗੇ।
ਜਾਇਜ਼ ਹੋਊਗਾ।
ਹਾਂ ਜੀ।
ਤੋਰੇ ਬਾਹਰ ਨੂੰ ਮਾੜਾ ਜਿਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਵਹਿੜ ਦਾ ਦੇਖ ਸਕਦੇ ਹੋ। ਦੂਜਾ ਸੂਆ ਜੈਨੂਅਨ ਵੱਛੀ ਸੂੰਦੀ ਪਈ ਆ, ਘਰ ਦੀ ਵੱਛੀ ਆ ਤੇ 32 ਲੀਟਰ ਦੁੱਧ ਪਲੂਣ ਦਾ ਪਾਇਆ ਹੋਇਆ। ਬਾਕੀ ਦੇਖੋ ਵੀਰ ਦਾ ਸੈਟਅਪ ਵਗੈਰਾ ਬਾਹਰ ਖੁੱਲ੍ਹਾ ਬਣਾਇਆ ਵਾ, ਕਾਫੀ ਵਿਹੜਾ ਰੱਖਿਆ ਵਾ, ਨਾਲ ਬਰੀਡ ਵੀ ਤਿਆਰ ਹੁੰਦੀ ਪਈ ਆ। ਕੋਈ ਇਹ ਨਹੀਂ ਗੱਲ ਵੀ ਆ ਦੇਖੋ ਸੈਟਅਪ ਵਗੈਰਾ ਬਾਹਰ ਖੇਤ ਦੇ ਵਿੱਚ ਬਾਈ ਦੀ ਰਿਹਾਇਸ਼ ਆ ਤੇ 32 ਲੀਟਰ ਦੁੱਧ ਪਲੂਣ ਦਾ ਪਾਇਆ ਵਾ। ਸੋ ਥਣ ਲੇਵਾ ਨੇੜ ਤੋਂ ਦੇਖ ਸਕਦੇ ਹੋ, ਚਾਰੇ ਥਣ ਨਿਖੜਵੇਂ ਸਾਫ ਸੁਥਰੇ। ਤੇ ਜਿਹਦਾ ਆਪਾਂ ਡਰਾਈ ਕਰੀਏ ਵਧੀਆ ਟਿਊਬਾਂ ਵਗੈਰਾ ਚੜਾ ਕੇ ਡਰਾਈ ਕਰੀ ਸੀਗੀ।
ਹਾਂਜੀ ਹਾਂਜੀ, ਵਧੀਆ।
ਠੀਕ ਹੈ, ਤੇ ਨੰਬਰ ਬੋਲੋ ਜੀ ਦੁਬਾਰੇ ਆਪਣਾ।
94 799 12648।
ਸੋ ਵੀਰੋ ਇਹ HF ਵੈੜ ਸੇਲ ਆ, ਕਿਸੇ ਵੀਰ ਦੇ ਵੈੜ ਪਸੰਦ ਹੋਵੇ ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਨਾਲ।